ਹਾਂਜੀ, ਅਸਲਾਮ ਅਲੈਕਮ ਸਾਰੇ ਭਾਈਆਂ ਨੂੰ। ਇੱਕ ਅਸੀਂ ਅੱਜ ਤੋਂ ਪੰਜ ਛੇ ਦਿਨ ਪਹਿਲਾਂ, ਇੱਕ ਦਸ ਪੰਦਰਾਂ ਦਿਨ ਪਹਿਲਾਂ ਜਮਾ- ਸਰੌਦ ਰੋਡ ਤੋਂ ਜਮਾਲਪੁਰੇ ਨੂੰ ਜਾਂਦੀ ਸੜਕ ਦਾ ਮੁੱਦਾ ਚੱਕਿਆ ਸੀਗਾ। ਸਾਨੇ ਰਲ ਕੇ, ਸਾਰੀ ਟੀਮ ਨੇ ਬੈਠੀ ਆ ਸਾਡੀ, ਰਲ ਕੇ ਮੁੱਦਾ ਚੱਕਿਆ ਸੀ, ਕਿਉਂਕਿ ਉਹ ਵੀਹ ਸਾਲ ਹੋ ਗਏ ਸੜਕ ਬਣੀ ਨੂੰ। ਤੇ ਐਮਐਲਏ ਸਾਹਿਬ ਕੋਲ ਰਿਕੁਐਸਟ ਕੀਤੀ ਸੀ ਬਈ ਐਮਐਲਏ ਸਾਹਿਬ, ਦੋ ਦਫਾ ਕੀਤੀ ਸੀ ਬਈ ਇਹ ਸੜਕ ਸਾਡੀ ਬਣਾਈ ਜਾਵੇ, ਠੀਕ ਹੈ, ਤੇ ਧੰਨਵਾਦ ਤੁਹਾਡਾ ਜੇ ਬਣਾਓ। ਚਲੋ ਐਮਐਲਏ ਸਾਹਿਬ ਅੱਜ ਆ ਕੇ, ਮਲੇਰਕੋਟਲੇ ਦੇ ਮਾਨਯੋਗ ਐਮਐਲਏ ਸਾਹਿਬ ਅੱਜ ਤੀਸਰੀ ਦਫਾ ਉਦਘਾਟਨ ਕਰ ਗਏ ਸੜਕ ਦਾ, ਤੀਸਰੀ ਦਫਾ ਕਰਕੇ ਗਏ ਨੇ ਐਮਐਲਏ ਸਾਹਿਬ। ਚਲੋ ਦੋ ਦਫਾ ਦਾ ਪਹਿਲਾਂ ਕਿਸੇ ਹੋਰ ਨੇ ਕਰਾਇਆ ਸੀ, ਠੀਕ ਆ। ਹੁਣ ਸਾਨੇ ਰਲ ਕੇ ਵੀਡੀਓ ਪਾ ਕੇ ਤੁਹਾਨੂੰ ਕਹਿ ਕੇ ਉਦਘਾਟਨ ਕਰਾਇਆ, ਹੱਥ ਬਣਾ ਲਓ, ਬੇਨਤੀ ਕਰਾ ਲਓ, ਪਰ ਇਹ ਉਦਘਾਟਨ ਪੂਰ ਚੜਾ ਦਿਓ, ਠੀਕ ਆ, ਪੂਰ ਚੜਾ ਦਿਓ, ਰਿਕੁਐਸਟ ਆ ਤੁਹਾਨੂੰ, ਠੀਕ ਹੈ। ਜਮਾਲਪੁਰੇ ਦਾ ਨਰਕ ਆ ਜਿਹੜਾ ਬਣਿਆ ਹੋਈ ਹੈ ਸੜਕ, ਇਹਨੂੰ ਸੁਧਾਰ ਦਿਓ ਬਸ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੇ ਨੀਂਹ ਪੱਥਰ ਰੱਖਿਆ, ਸਾਡੀ ਮਾੜੀ ਕੁ ਆਵਾਜ਼ ਚੱਕਣ ਦੇ ਉੱਤੇ ਤੁਹਾਨੇ ਅਮਲ ਕੀਤਾ ਉਹਦੇ ਤੇ, ਠੀਕ ਆ।
ਇਕੱਲਾ ਨੀਂਹ ਪੱਥਰ ਹੀ ਨਾ ਰੱਖਿਆ ਰਹਿ ਜਾਵੇ।
ਬਾਕੀ ਇੱਕ ਹੋਰ ਆ, ਇਹ ਤੁਹਾਨੇ ਨੀਂਹ ਪੱਥਰ ਰੱਖਤਾ, ਸੜਕ ਪੂਰੀ ਕਰ ਦਿਓ। ਇੱਕ ਤੁਹਾਨੂੰ ਅਸੀਂ ਇੱਕ ਦੋ ਦਿਨਾਂ 'ਚ ਹੋਰ ਕੰਮ ਦਵਾਂਗੇ। ਰਿਕੁਐਸਟ ਕਰਦੇ ਹਾਂ, ਜਮਾਲਪੁਰੇ ਦਾ ਇਹ ਕੰਮ ਬਹੁਤ ਜ਼ਰੂਰੀ ਕੰਮ ਆ, ਪਲੀਜ਼ ਉਹ ਵੀ ਕੰਮ ਕਰ ਦਿਓ, ਸਰਕਾਰੀ ਕੰਮ ਆ ਉਹ, ਉਹ ਵੀ ਸਾਡਾ ਕੰਮ ਪੂਰਾ ਕਰ ਦਿਓ। ਜਮਾਲਪੁਰੇ ਦੇ ਬੰਦੇ ਲੋਕ ਤੁਹਾਨੂੰ ਅਸੀਸਾਂ ਦੇਣਗੇ, ਠੀਕ ਹੈ। ਬਾਕੀ ਸਾਡੀ ਭੈਣ ਜਾਹਿਦਾ ਸੁਲੇਮਾਨ ਨੇ ਸਾਨੂੰ ਇੱਕ ਪਲੇਟਫਾਰਮ ਦਿੱਤਾ ਹੈ, ਕਹਿੰਦੀ ਵੀਰੇ ਜੇ ਤੁਸੀਂ ਕਹਿੰਦੇ ਇਹ ਲੀਡਰਾਂ ਤੋਂ ਕੰਮ ਕਰਾਉਣਾ ਤਾਂ ਆਵਾਜ਼ ਚੱਕਣੀ ਸਿੱਖੋ। ਇਨਸ਼ਾਅੱਲਾ ਅਸੀਂ ਮਰਦੇ ਦਮ ਤੱਕ ਆਵਾਜ਼ ਚੱਕਦੇ ਰਹਾਂਗੇ, ਠੀਕ ਆ, ਚਾਹੇ ਉਹ ਅਸੀਂ ਪੋਜੀਸ਼ਨ 'ਚ ਹੋਈਏ ਚਾਹੇ ਆਪੋਜੀਸ਼ਨ 'ਚ ਹੋਈਏ। ਇੱਕ ਕੁਛ ਜਮਾਲਪੁਰੇ ਦੇ ਐਮਸੀ ਦੇ ਕਹਿੰਦੇ ਤੇ ਅਸੀਂ ਆਪੋਜੀਸ਼ਨ 'ਚ ਆ, ਸਾਡੇ ਕੰਮ ਨਹੀਂ ਹੁੰਦੇ। ਐਮਸੀ ਸਾਹਿਬ ਸੋਨੀ ਦਾ ਜੇ ਕੋਈ ਪੋਜੀਸ਼ਨ 'ਚ ਵੀ ਨਹੀਂ ਆਇਆ ਹੈਗਾ, ਨਾ ਕੋਈ ਆਪੋਜੀਸ਼ਨ 'ਚ ਆਇਆ, ਆਵਾਜ਼ ਤਾਂ ਚੱਕ ਲਈ ਸੋਨੀ ਨੇ। ਅੱਲਾ ਦਾ ਸ਼ੁਕਰ ਆ, ਐਮਐਲਏ ਸਾਹਿਬ ਨੇ ਰਿਕੁਐਸਟ ਸਾਡੀ ਮੰਨ ਕੇ ਉਦਘਾਟਨ ਕਰ ਗਏ, ਠੀਕ ਹੈ। ਮੇਰੀ ਭੈਣ ਦਾ ਜਾਹਿਦਾ ਸੁਲੇਮਾਨ ਨੇ ਸਾਨੂੰ ਇਹ ਰਾਹ ਤੋਰਿਆ ਏ। ਬਾਕੀ ਸਾਰੇ ਜਮਾਲਪੁਰੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਇਨਸ਼ਾਅੱਲਾ ਹ- ਆਉਣ ਦੋ ਹੱਥ 'ਚ ਪਾਵਰ, ਦਿਖਾਵਾਂਗਾ ਤੁਹਾਨੂੰ ਕਿਵੇਂ ਨਕਸ਼ੇ ਬਦਲਦੇ ਹੁੰਦੇ ਨੇ। ਜਮਾਲਪੁਰੇ ਦਾ ਨਕਸ਼ਾ ਬਦਲ ਕੇ ਦਿਖਾਵਾਂਗਾ ਤੁਹਾਨੂੰ। ਇਹ ਤੁਹਾਨੂੰ ਕਹਿਤੀ ਗੱਲ, ਇਹ ਵਾਅਦਾ ਹੈ ਤੁਹਾਡੇ ਨਾਲ ਆ ਸਾਡੀ ਟੀਮ ਦਾ। ਅਸਲਾਮ ਅਲੈਕੁਮ।